ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਅਸੀਂ ਆਏ ਹਾਂ Gurudwara dukh niwaran Sahib patiala, ਜਿੱਥੇ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹ ਸਿੱਖ ਜਗਤ ਦੇ ਨੌਵੇਂ ਗੁਰੂ, ਗੁਰੂ ਤੇਗ ਬਹਾਦਰ ਜੀ ਸਾਹਿਬ ਨੇ ਜਿਹੜੇ, ਉਹਨਾਂ ਦੇ ਚਰਨ ਛੋਹ ਗੁਰਦੁਆਰਾ ਸਾਹਿਬ ਹੈ। 1672 ਈਸਵੀ ਦੇ ਵਿੱਚ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਇਸ ਸਥਾਨ ਤੇ ਆਏ ਸੀ ਤੇ ਉਸ ਵਕਤ ਇੱਥੇ ਜਿਹੜੀ ਬਿਮਾਰੀ ਹੈ ਉਹ ਫੈਲੀ ਹੋਈ ਸੀ। ਇੱਥੇ ਇੱਕ ਬਰਗਦ ਦਾ ਪੇੜ ਹੁੰਦਾ ਸੀ, ਜਿੱਥੇ ਉਹਨਾਂ ਨੇ ਬੈਠ ਕੇ ਆਰਾਮ ਕਰਿਆ ਸੀ। ਔਰ ਇੱਕ ਸਰੋਵਰ ਦੇ ਕੰਢੇ, ਇੱਕ ਸਰੋਵਰ ਵੀ ਬਣਿਆ ਹੋਇਆ, ਜਿੱਥੇ ਤਲਾਬ ਦੇ ਕੰਢੇ ਉਹ ਬੈਠੇ ਸੀ ਤੇ ਉੱਥੇ ਲੋਕਾਂ ਨੂੰ ਆਸ਼ੀਰਵਾਦ ਦੇ ਕੇ ਉਹਨਾਂ ਦੇ ਜਿਹੜੇ ਦੁੱਖ ਦਰਦ ਨੇ ਉਹਨਾਂ ਨੇ ਦੂਰ ਕੀਤੇ ਸੀ। ਅੱਜ ਵੀ ਲੋਕ ਉਸ ਜਿਹੜਾ ਸਰੋਵਰ ਹੈ ਇਹਦੇ ਵਿੱਚ ਨਹਾ ਕੇ ਤੇ ਆਪਣੇ ਜਿੰਨੇ ਵੀ ਦੁੱਖ ਨੇ, ਰੋਗ ਨੇ, ਉਹਨਾਂ ਨੂੰ ਦੂਰ ਕਰਦੇ ਨੇ। ਤੇ ਇਸ ਦਾ ਨਾਮ ਵੀ ਫਿਰ Gurudwara dukh niwaran Sahib ਰੱਖਿਆ ਗਿਆ ਤੇ 1942 ਵਿੱਚ ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਸਥਾਪਨਾ ਕੀਤੀ ਗਈ। 1930 ਵਿੱਚ ਥੋੜ੍ਹੀ ਬਹੁਤੀ ਫੰਡਿੰਗ ਕੀਤੀ ਗਈ ਤੇ 1942 ਵਿੱਚ ਇੱਥੇ Gurudwara dukh niwaran Sahib ਬਣਿਆ। ਤੇ यहाँ patiala में है ये Gurudwara dukh niwaran Sahib और सिखों के नौवें गुरु गुरु तेग बहादुर जी के चरण छो प्राप्त है ये गुरुद्वारा साहिब। 1672 में, 1672 में यहाँ पे श्री गुरु तेग बहादुर साहब जी अपने यहाँ पे आए थे और उन्होंने एक बरगद का एक यहाँ पे पेड़ था, जिसके नीचे बैठकर उन्होंने आराम किया था। और अभी भी एक सरोवर है जहाँ पर माना जाता है कि वहाँ स्नान करने से जो दुख दर्द हैं वो दूर होते हैं। तो हिंदी लैंग्वेज में मैंने इसलिए बताया कि जो हिंदी व्यूअर्स हैं, जिन्हें punjabi समझ में नहीं आती है, वो उन्हें भी हमारे इस इतिहास के बारे में पता चले, इस गुरुद्वारा साहब के बारे में पता चले।
ਏਕ ਓੰਕਾਰ। ਅਕਾਲ ਜੀ ਸਹਾਇ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪ੍ਰਗਟ ਭਏ ਬਾਬਾ ਬਕਾਲਾ। ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਨੂੰ ਭਾਗ ਰਾਮ ਝਿਉਰ ਬੇਨਤੀ ਕਰਤ ਭਏ ਜੀ, ਲਾਹਲ ਗਾਂਵ ਵਿੱਚ ਬਿਮਾਰੀ ਜਾਂਦੀ ਨਹੀਂ। ਸੱਚੇ ਸ਼ਾਹ ਸਾਹਿਬ ਸਫਾ ਬੰਦ ਤੇ ਉੱਠ ਕੇ ਲਾਹਲ ਗਾਂਵ ਦੇ ਪਹਾੜ ਔਰ ਕਰੀਬਨ 700-800 ਤੌਰ ਬੋਹੜ ਦੇ ਤਲੇ ਆਣ ਬਿਰਾਜਤ ਭਏ। ਜਿਹਾਂ ਟੋਭੜ ਮੇਂ ਚਰਨ ਧੋਵਤ ਭਏ। ਹੁਕਮ ਹੋਇਆ, ਇੱਥੇ ਜੋ ਕੋਈ ਰੋਗੀ ਸਰਧਾ ਸਹਿਤ ਇਸ਼ਨਾਨ ਕਰੇਗਾ, ਉਸਦੇ ਸਭੇ ਰੋਗ ਅਖੰਡੀਏਂਗੇ। ਇੱਥੇ ਥੜਾ ਬਣਾਓ, ਲੰਗਰ ਚਲਾਓ। ਹੁਕਮ ਹੋਇਆ, ਇੱਥੇ ਬਸੰਤ ਪੰਚਮੀ ਨੂੰ ਇਸ਼ਨਾਨ ਕਰੇਗਾ, ਉਸ ਨੂੰ ਸਭ ਤੀਰਥਾਂ ਦਾ ਫਲ ਮਿਲੇਗਾ। ਸੰਗਤ ਬੇਨਤੀ ਕਰਤ ਭਈ ਜੀ, ਇੱਥੇ ਆਬਾਦੀ ਹੁੰਦੀ ਨਹੀਂ। ਆਬਾਦੀ ਇੱਥੇ ਗੁਰਸਿੱਖ ਹੋਸੀ, ਰਾਜਧਾਮ ਸੇਵਾ ਕਰਸੀ, ਗੁਰਧਾਮ ਉੱਘਾ ਹੋਸੀ ਸਭ ਜਹਾਨ। ਜੋ ਕੋਈ ਸੇਵ ਕਮਾਵੇ, ਮਨ ਬਾਂਛਤ ਫਲ ਪਾਵੇ। ਕਰਮਾ ਦੇਵੀ ਖਤਰਾਣੀ ਚਰਨੀਂ ਡਿੱਗੀ ਸੀ, ਅਠਰਾਏ ਨਾਲ ਬਾਲ ਸ਼ਾਂਤ ਹੋ ਜਾਂਦੇ ਹਨ ਜੀ। ਹੁਕਮ ਹੋਇਆ, ਇੱਥੇ ਇਸ਼ਨਾਨ ਕਰ, ਜੋ ਦੂਰ ਹੋਸੀ, ਕੋਈ ਰੋਗ ਨਾ ਰਹਿਸੀ। ਇੱਥੇ ਦਿਨ ਪੋਹੜ ਮਾਘ ਸ਼ੁਕਲ ਪੰਚਮੀ 1728 ਸੀ। ਸਭ ਸੰਗਤ ਕੋ ਖੁਸ਼ੀ ਕਰਤ ਭਏ। ਜੋ ਹੁਕਮਨਾਮੇ ਦੇ ਦਰਸ਼ਨ ਪਾਵੇਗਾ, ਸੋ ਮੇਰੇ ਦਰਸ਼ਨ ਪਾਵੇਗਾ। ਗੁਰੂ ਧਾਮ ਕੋ ਜਾਵੇਗਾ, ਸਭ ਸੁਖ ਪਾਵੇਗਾ, ਜਮ ਧਾਮ ਨਾ ਜਾਵੇਗਾ।
ਤੇਰੀ ਭਗਤ, ਤੇਰੀ ਭਗਤ ਪ੍ਰਕਾਰੀ, ਭਰੇ ਵੀ ਸੋਈ ਵਰਤੈ, ਤੂੰ ਆਪੇ ਕਰੈ ਸੋ ਸੋਈ। ਤੁਧ ਆਪੇ ਸ੍ਰਿਸ਼ਟ ਸਭ ਉਪਾਈ, ਤੁਧ ਆਪੇ ਸਿਰਜ ਸਭ ਕੋਈ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭਸੈ ਕਾ ਜਾਣੋਈ।
ਬ੍ਰਹਮ
ਆਸਾ ਮਹੱਲਾ ਚੌਥਾ। ਤੂੰ ਕਰਤਾ ਸਚਿਆਰ ਮੈਂ ਦਾਸਾਈ, ਜੋ ਤਉ ਭਾਵੈ ਸੋਈ ਥੀਸੀ, ਜੋ ਤੂੰ ਦੇਹਿ ਸੋਈ ਹਉ ਪਾਈ। ਰਹਾਉ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੋ ਕਿਰਪਾ ਕਰੈ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਥਾ ਮਨਮੁਖ ਗਵਾਇਆ, ਤੁਧ ਆਪ ਵਿਛੋੜਿਆ।
ਅਵਰ ਕਾਜ ਤੇਰੈ ਕਿਸੈ ਨ ਕਾਮ। ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵਜਲ ਤਰਨ ਕੈ। ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ। ਰਹਾਉ। ਜਪ ਤਪ ਸੰਜਮ ਧਰਮ ਨ ਕਮਾਇਆ। ਸੇਵਾ ਸਾਧ ਨ ਜਾਣਿਆ ਹਰਿ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸਰਮਾ। ਜਪ ਤਪ ਸੰਜਮ ਧਰਮ ਨ ਕਮਾਇਆ। ਸੇਵਾ ਸਾਧ ਨ ਜਾਣਿਆ ਹਰਿ ਰਾਇ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸਰਮਾ। ਆਪ ਹਾਥ ਦੈ ਮੁਝੈ ਉਬਰਿਐ, ਮਰਨ ਕਾਲ ਕਾ ਤ੍ਰਾਸ ਨਿਵਰਿਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਯਹੁ ਰੱਛਾ। ਰਾਖ ਲੇਹੁ ਮੋਹਿ ਰਾਖਨਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਇ ਬ੍ਰਹਮਾ ਬਪੁ ਧਰਾ, ਕਾਲ ਪਾਇ ਸਿਵ ਜੂ ਅਵਤਰਾ। ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸਿਵ ਕੀਓ, ਬੇਦ ਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜੱਛਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਯਹੁ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ।
ਆ ਗਏ ਥੇ।
ਆਪ ਹੱਥ ਨਹੀਂ
ਚਲੋ, ਕਿੱਥੇ ਜਾਣਾ ਹੈ?
ਗਾੜੀ ਮੇਂ।
ना, मैं गाड़ी में नहीं जाऊंगा, मैं जाने नहीं दूंगा।